ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੁਣਿਆ ਵੀ ਪੰਜਾਬ ਦੇ ਵਿੱਚ ਕੋਈ ਪੰਜਾਬਣ ਔਰਤ ਨੱਬੇ ਸਾਲ ਦੀ ਹੋ ਕੇ ਬਿਊਟੀ ਪਾਰਲਰ ਤੇ ਜਾਵੇ, ਹਾਰ ਸ਼ਿੰਗਾਰ ਕਰੇ? ਸੁਣਿਆ ਕਦੇ? ਨੱਬੇ ਸਾਲ ਦੀ ਔਰਤ ਦੇ ਮੂੰਹ ਤੇ ਝੁਰੜੀਆਂ ਕਿੱਦਾਂ ਦੀਆਂ ਹੋਣਗੀਆਂ? ਉਹਨੂੰ ਮੇਕਅਪ ਦੇ ਨਾਲ ਸਾਫ਼ ਕੀਤਾ ਜਾ ਸਕਦਾ? ਕੋਈ ਮੰਨੂਗਾ? ਮੈਂ ਕਹਿੰਦਾ ਬਿਊਟੀ ਪਾਰਲਰ ਵਾਲੇ ਵੀ ਕਹਿਣਗੇ, ਬੀਬਾ, ਬੇਬੇ, ਮਾਂ ਜੀ, ਮੁੜ ਕੇ ਸਾਡੇ ਬਿਊਟੀ ਪਾਰਲਰ ਤੇ ਨਾ ਆਇਓ। ਹੁਣ ਮੈਂ ਗੱਲ ਪਤਾ ਕਹਿਣ ਲੱਗਾ, ਸਿਮਰਨਜੀਤ ਸਿੰਘ ਮਾਨ ਕਿੰਨੇ ਵਾਰੀ MP ਬਣ ਗਏ, ਇਹ ਤੁਸੀਂ ਚੇਤੇ ਰੱਖਿਓ, ਮੈਨੂੰ ਠੇਕਾ ਨਹੀਂ ਲਿਆ, ਮੈਂ ਤਾਂ ਗੱਲ ਕਹਿਣੀ ਹੈ। ਅੱਜ ਪਤਾ ਕਿੱਥੇ ਗਏ? ਅਟਾਰੀ ਬਾਘਾ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ। ਕੀ ਕਹਿੰਦੇ? ਖਾਲਿਸਤਾਨ ਜਿੰਦਾਬਾਦ, ਬਾਰਡਰ ਖੋਲੋ। ਅਸੀਂ ਕਹਿੰਦੇ ਵਪਾਰ ਕਰਨਾ ਪਾਕਿਸਤਾਨ ਦੇ ਨਾਲ। ਅੱਛਾ, ਜਿਹੜਾ ਨਾ ਅੰਦਰ ਸੱਚ ਹੁੰਦਾ ਉਹ ਬਾਹਰ ਆ ਹੀ ਜਾਂਦਾ। ਇਹ ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਬਾਣੀ ਕਹਿੰਦੀ ਆਸਾ ਦੀ ਵਾਰ ਵਿੱਚ, ਜੋ ਜੀ ਹੋਏ ਸੋ ਉਗਵੈ ਮੂੰਹ ਕਾ ਕਹਿਆ ਬਾਉ। ਇਹ ਤਾਂ ਕਹੀ ਜਾਣ ਖਾਲਿਸਤਾਨ ਜਿੰਦਾਬਾਦ। ਇੱਕ ਇਹਨਾਂ ਦੇ ਵਿੱਚ ਕਤੀੜ ਸੀ, ਤੁਸੀਂ ਸੁਣ ਲਿਓ, ਕਹਿੰਦਾ ਪੰਜਾਬ ਬਰਬਾਦ ਕਰੋ। ਕਹਿਣਾ ਤਾਂ ਇਹ ਸੀ ਵੀ ਪੰਜਾਬ ਨੂੰ ਬਰਬਾਦ ਨਾ ਕਰੋ। ਉਹਨੇ ਚਾਰ ਵਾਰੀ ਕਹਿਤਾ, ਫਿਰ ਦੂਜੇ ਬੰਦੇ ਨੇ ਟੋਕਿਆ, ਕਹਿੰਦਾ ਪੰਜਾਬ ਬਰਬਾਦ ਕਰੋ, ਪੰਜਾਬ ਨੂੰ ਬਰਬਾਦ ਕਰੋ। ਦੂਜੇ ਬੰਦੇ ਨੇ ਰੋਕਿਆ ਵੀ ਇਦਾਂ ਕਹਿਣਾ ਹੈ, ਪੰਜਾਬ ਨੂੰ ਬਰਬਾਦ ਨਾ ਕਰੋ। ਅੱਛਾ, ਹੁਣ ਇਹ ਉੱਥੇ ਜਾ ਕੇ ਡਰਾਮਾ ਕੀ ਕਰਦੇ ਨੇ? ਕਣਕ ਦੀਆਂ ਬੋਰੀਆਂ, ਛੋਟੇ ਛੋਟੇ ਗੱਟੇ ਰੱਖੇ ਹੋਏ ਉੱਪਰ, ਕੁਝ ਕਿਸਾਨ ਤੇ ਕੁਝ ਖਾਲਿਸਤਾਨੀ ਖੱਚਾਂ ਇਹ ਗਏ। ਅੱਛਾ, ਜਿਹੜੀਆਂ ਨਾਲ ਖੱਚਾਂ ਗਈਆਂ, ਉਹਨਾਂ ਨੂੰ ਬੇਨਤੀ ਹੈ ਵੀ ਜਿਹੜੇ ਤੀਹ ਪੈਂਤੀ ਸਾਲ ਦੇ, ਚਾਲੀ ਸਾਲ ਦੇ ਗਏ ਨੇ, ਉਹ ਗੌਰ ਕਰਿਓ। ਇਹ ਜਿਹੜੇ ਅੱਸੀਆਂ ਤੋਂ, ਸੱਤਰ ਤੋਂ, ਪਝੱਤਰ ਤੋਂ ਟੱਪੇ ਹੋਏ ਨੇ, ਇਹਨਾਂ ਦਾ ਪਤਾ ਨਹੀਂ ਕਦੋਂ ਘੁੱਗੂ ਬੋਲ ਜੇ। ਇਹ ਤਾਂ ਸੁੱਤੇ ਪਏ ਰਹਿ ਜਾਣਗੇ ਮੰਜੇ ਵਿੱਚ, ਤੜਕੇ ਪਤਾ ਲੱਗੂ ਚਾਹ ਦੇਣ ਵਾਸਤੇ ਗਏ ਵੀ ਬਾਪੂ, ਬਾਪੂ ਤਾਂ ਗਿਆ ਧਰਮਰਾਜ ਕੋਲ। ਤੇ ਤੁਸੀਂ ਬਚਾਇਓ ਆਪਣੇ ਆਪ ਨੂੰ। ਪੁਲਿਸ ਦੀਆਂ ਜਿਹੜੀਆਂ ਜੇਲ੍ਹਾਂ ਨੇ ਨਾ, ਖਾਸ ਕਰਕੇ ਪਾਕਿਸਤਾਨ ਦੇ ਵਿੱਚ ਜਿਹੜੇ ਇਹੋ ਜਿਹੇ ਬੰਦੇ ਜਾਂਦੇ ਆ, ਮੈਂ ਪੁਲਿਸ ਸ਼ਬਦ ਗਲਤ ਵਰਤ ਲਿਆ, ਯਾਨੀ ਕਿ ਜਿਹੜੀਆਂ ਜੇਲ੍ਹਾਂ ਨੇ ਪਾਕਿਸਤਾਨ ਦੇ ਵਿੱਚ, ਉਹਨਾਂ ਦੀ ਹਾਲਤ ਇੰਨੀ ਕੁ ਭੈੜੀ ਹੈ, ਕਹਿੰਦੇ ਗੰਦਾ ਪਾਣੀ ਗਟਰਾਂ ਵਾਲਾ ਦਿੰਦੇ ਆ ਪੀਣ ਨੂੰ ਉਹ। ਤੇ ਜਿਹੜੀਆਂ ਰੋਟੀਆਂ ਨੂੰ ਉੱਲੀ ਲੱਗ ਜਾਂਦੀ ਹੈ ਨਾ, ਪੰਦਰਾਂ ਦਿਨਾਂ ਦੀ ਸਬਜ਼ੀ ਦਾਲ ਸੜੀ ਹੋਈ, ਉਹ ਦਿੰਦੇ ਆ ਜਾ ਕੇ ਉਹ। ਯਾਨੀ ਕਿ ਬੰਦਾ ਆਪਣੇ ਆਪ ਮਰ ਜਾਂਦਾ ਉੱਥੇ, ਉਹਨਾਂ ਨੂੰ ਮਾਰਨ ਦੀ ਲੋੜ ਨਹੀਂ ਪੈਂਦੀ।
ਕਿਤੇ ਭੁਲੇਖੇ ਨਾਲ ਵੀ ਜੇ ਕਿਤੇ ਬਾਰਡਰ ਕੋਈ ਕ੍ਰਾਸ ਕਰ ਗਿਆ ਨਾ, ਤੇ ਉਹ ਛਿੱਤਰ ਫੇਰਨਗੇ ਫੜ ਕੇ, ਉਹ ਮੁੜ ਕੇ ਚੇਤੇ ਰੱਖੋਗੇ। ਇਹ ਮਾਨ ਦੇ ਪਿੱਛੇ ਲੱਗ ਕੇ ਨਾ ਕੋਈ ਕਿਤੇ ਬਾਰਡਰ ਟੱਪ ਨਾ ਜਾਇਓ। ਦੂਜੀ ਗੱਲ, ਹੁਣ ਇਹ ਚਾਹੁੰਦਾ ਕੀ ਹੈ ਵੀ ਉਧਰਲੇ ਜਿਹੜੇ ਲਹਿੰਦੇ ਪੰਜਾਬ ਦੇ ਲੋਕ ਨੇ ਤੇ ਇੱਧਰਲੇ ਚੜ੍ਹਦੇ ਪੰਜਾਬ ਦੇ ਜਿਹੜੇ ਲੋਕ ਨੇ, ਵੀ ਇਹਨਾਂ ਨੂੰ ਭੜਕਾਇਆ ਜਾਵੇ। ਮੈਂ ਹੁਣ ਜਿਹੜੀ ਗੱਲ ਕਰਨੀ, ਕਿੰਨੇ ਵਾਰੀ MP ਰਹਿ ਗਿਆ ਸੰਗਰੂਰ ਤੋਂ, ਤਰਨਤਾਰਨ ਤੋਂ, ਤੁਹਾਨੂੰ ਪਤਾ ਹੈ। ਐਸਐਸਪੀ ਦਾ ਰੈਂਕ ਸੀ ਇਹਦੇ ਕੋਲੇ, ਡੀਆਈਜੀ, ਆਈਜੀ, ਪਤਾ ਨਹੀਂ ਇਹੋ ਜਿਹੇ ਰੈਂਕ ਵੀ ਇਹਦੇ ਕੋਲੇ ਰਹੇ ਆ। ਪਰ ਉਹ ਜੋ ਕਿਰਦਾਰ ਹੁੰਦਾ ਹੈ, ਜੋ ਸਮਝ ਹੁੰਦੀ ਹੈ, ਉਹ ਹੈ ਨਹੀਂ ਇਹਦੇ ਬੁੱਢੇ ਕੋਲੇ। ਇਹ ਤਾਂ ਉਹ ਘੁਮਿਆਰਾਂ ਦੇ ਖਚਰੇ ਵਰਗਾ ਹੈ। ਘੁਮਿਆਰ ਜਿੰਨਾ ਚਿਰ ਖਚਰਾ ਰੱਖਦੇ ਨੇ, ਗਧਾ ਰੱਖਦੇ ਨੇ, ਖੋਤਾ, ਉਹ ਦੋ ਪਖਾਰੀਆਂ ਹੁੰਦੀਆਂ ਨੇ, ਮਿੱਟੀ ਨਾਲ ਭਰ ਕੇ ਲਿਆਉਂਦੇ ਨੇ ਆਵੀ ਤੇ ਭਾਂਡੇ ਬਣਾਉਣ ਵਾਸਤੇ, ਤੇ ਚਾਰ ਮਾਰਦੇ ਨੇ ਡੰਡੇ, ਤੇ ਸ਼ਾਮ ਨੂੰ ਦੋ ਕੁ ਮੁੱਠੀਆਂ ਖੱਬਲ ਦੀਆਂ ਪਾ ਕੇ ਕਹਿੰਦੇ ਪਾਣੀ ਪੀ ਕੇ ਖੜ ਜਾ। ਉਹ ਉਹ ਹੈ ਸਿਮਰਨਜੀਤ ਸਿੰਘ ਮਾਨ। ਮੈਂ ਜਿਹੜੀ ਗੱਲ ਕਹਿਣ ਲੱਗਾ ਹੁਣ, ਤੁਸੀਂ ਦੱਸੋ, ਦਿੱਲੀ ਇਸ ਬੰਦੇ ਨੇ ਸਦਨ ਦੇ ਵਿੱਚ, ਸੈਸ਼ਨ ਦੇ ਵਿੱਚ, ਅਸੈਂਬਲੀ ਦੇ ਵਿੱਚ ਕਿਤੇ ਖਾਲਿਸਤਾਨ ਦਾ ਨਾਅਰਾ ਲਾਇਆ? ਕਿਤੇ ਖਾਲਿਸਤਾਨ ਦੀ ਗੱਲ ਕੀਤੀ ਹੈ? ਜਿਹੜਾ ਮੁੱਦਾ ਹੁਣ ਉਠਾ ਰਿਹਾ ਕਿ ਬਾਘਾ ਬਾਰਡਰ ਖੋਲੋ, ਕਿਸਾਨਾਂ ਨੇ ਵਪਾਰ ਕਰਨਾ, ਇਹ ਵਪਾਰ ਦਾ ਮੁੱਦਾ ਪਾਕਿਸਤਾਨ ਦੇ ਨਾਲ ਕਿਤੇ ਦਿੱਲੀ ਅਸੈਂਬਲੀ ਦੇ ਵਿੱਚ ਉਠਾਇਆ ਇਹਨੇ ਬੰਦੇ ਨੇ? ਜੇ ਕਿਤੇ ਟੁੱਟੀ ਭੱਜੀ ਗੱਲ ਕੀਤੀ, ਟੁੱਟੀ ਭੱਜੀ ਇੰਗਲਿਸ਼ ਦੇ ਵਿੱਚ ਵੀ ਉਹ ਕਿਸੇ ਨੂੰ ਸਮਝ ਨਾ ਆਵੇ, ਉੱਥੇ ਮਾੜੀ ਮੋਟੀ ਗੱਲ ਕੀਤੀ। ਚਾਲੀ ਸਾਲ, ਉੱਨੀ ਸੌ ਉਨਾਨਵੇਂ ਤੋਂ ਲੈ ਕੇ ਪੱਚੀ ਤੱਕ ਗੱਲ ਕਰ ਲਓ, ਤਕਰੀਬਨ ਤਕਰੀਬਨ ਚਾਲੀ ਸਾਲ ਲਗਭਗ ਸਮਾਂ ਹੋ ਚੱਲਾ, ਮੰਨ ਕੇ ਚੱਲੋ, ਉਦੋਂ ਪਹਿਲਾਂ ਤੁਰਿਆ ਹੋਇਆ ਹੈ। ਇੱਕ ਵੀ ਕੰਮ ਇਹਨੇ ਆਪਣੀ ਜ਼ਿੰਦਗੀ ਵਿੱਚ ਕੀਤਾ ਹੋਵੇ, ਸਿਰੇ ਚਾੜਿਆ ਹੋਵੇ, ਨੇਪਰੇ ਚਾੜਿਆ ਹੋਵੇ, ਦੱਸ ਦਿਓ। ਆ ਜਿਹੜੀਆਂ ਹੁਣ ਕਰਤੂਤਾਂ ਕਰਦਾ ਹੈ, ਲੈ ਗਿਆ ਕਤੀੜ ਨੂੰ ਇਕੱਠੀ ਕਰਕੇ ਬਾਰਡਰ ਤੇ, ਬਾਰਡਰ ਖੋਲੋ, ਅਸੀਂ ਵਪਾਰ ਕਰਨਾ। ਕਿੰਨੇ ਕੁ ਵਾਰੀ ਮੁੱਦਾ ਉਠਾਇਆ ਇਹਨੇ? ਹੁਣ ਹੱਥ ਪੱਲੇ ਕੁਛ ਨਹੀਂ। ਹੁਣ MP ਹੈ ਤੂੰ, ਤੇਰੇ ਕੋਲ ਪਾਵਰ ਕੀ ਹੈ? ਜਿਹੜੇ ਨਾਲ ਪਿੱਛੇ ਬੁੱਝੜ ਗਏ ਨੇ, ਖਾਲਿਸਤਾਨ ਜਿੰਦਾਬਾਦ, ਜੇ ਉੱਥੇ ਕਿਤੇ ਪਾਕਿਸਤਾਨ ਵਾਲੇ ਇੱਕ ਅੱਧਾ ਫਾਇਰ ਕਰ ਦਿੰਦੇ ਨੇ ਨਾ, ਜੇ ਕਰ ਦੇਣ ਕਿਤੇ, ਕਈ ਵਾਰੀ ਕੋਈ ਤਲਖੀ ਜਾ ਕੇ ਇੱਕ ਅੱਧਾ ਫਾਇਰ ਕੋਈ ਕਰ ਦੇ, ਫਿਰ ਬਣਨਾ ਕੀ ਸੀ ਇਹਨਾਂ ਦਾ? ਇਧਰੋਂ ਆਪਣੇ ਵਾਲੇ ਕੁੱਟਦੇ। ਉੱਥੇ ਬੀਐਸਐਫ ਦੇ ਜਵਾਨ ਖੜੇ ਸੀ, ਸੀਆਰਪੀ ਵੀ ਹੁੰਦੀ ਹੈ, ਪੰਜਾਬ ਪੁਲਿਸ ਵੀ ਹੁੰਦੀ ਹੈ, ਫਿਰ ਛਿੱਤਰ ਚੰਗੀ ਤਰ੍ਹਾਂ ਇਧਰੋਂ ਫੇਰਨਾ ਸੀ। ਮਤਲਬ ਨਾ ਇਹਨਾਂ ਦਾ ਜਿਹੜਾ ਦਿਮਾਗ ਹੈ ਨਾ, ਉਹ ਇਹ ਕਹਿ ਲਈ ਵੀ ਜਿਹੜਾ ਆਵੀ ਦੇ ਉੱਪਰ ਭਾਂਡੇ ਪਏ ਹੁੰਦੇ ਨੇ ਟੁੱਟੇ ਭੱਜੇ, ਜਿਹੜੇ ਕੰਮ ਨਹੀਂ ਆਉਂਦੇ, ਕੋਈ ਤਿੜ ਜਾਂਦਾ, ਕੋਈ ਫੁੱਟ ਜਾਂਦਾ, ਉੱਥੇ ਢੇਰ ਲਾਇਆ ਪਿਆ ਹੁੰਦਾ, ਉਹ ਠੀਕ ਰਹੇ ਨੇ ਦਿਮਾਗ ਤੇ ਮੂਧਾ ਵੱਜਿਆ ਹੋਇਆ। ਸਾਰੀ ਉਮਰ ਲੰਘ ਗਈ ਬਸ ਨੌਜਵਾਨਾਂ ਨੂੰ ਮਰਵਾਉਣ ਤੋਂ ਬਿਨਾਂ, ਗੈਂਗਸਟਰ ਬਣਾਉਣ ਤੋਂ ਬਿਨਾਂ, ਬਸ ਆਹ ਚੀਜ਼ਾਂ ਇਹਨਾਂ ਕੋਲ। ਆਪਣਾ ਪਰਿਵਾਰ ਸੈੱਟ ਕਰ ਲਿਆ, ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾ ਲਈ, ਚਿੱਠੀਆਂ ਵੇਚ ਲਈਆਂ, ਬਸ ਆਹ ਕਰਤੂਤਾਂ ਰਹੀਆਂ ਇਹਦੀਆਂ ਸਾਰੀ ਉਮਰ। ਚਲੋ ਕੋਈ ਨਹੀਂ, ਹੁਣ ਕੀ ਸਿੱਖਿਆ ਦੇਣੀ ਹੈ ਇਹਨੂੰ? ਉਹ ਜਿਵੇਂ ਕਹਿੰਦੇ, ਜਿਹਨੇ ਕੁੜੀ ਨੂੰ ਵੀਹ ਬਾਈ ਸਾਲ ਘਰੇ ਪਾਲਿਆ ਹੋਵੇ, ਆਨੰਦ ਕਾਰਜ ਵੇਲੇ ਗ੍ਰੰਥੀ ਵਿਚਾਰਾ ਕੀ ਸਿੱਖਿਆ ਦੇਊਗਾ? ਕਿੰਨੀ ਕੁ ਸਿੱਖਿਆ ਉਹਦੀ ਮੰਨੀ ਜਾਊਗੀ? ਜਾਂ ਕੁੜੀਆਂ ਸਿੱਖਿਆ ਪੜ੍ਹਦੀਆਂ ਹੁੰਦੀਆਂ ਨੇ ਕਾਗਜ਼ ਦੇ ਉੱਪਰ ਲਿਖ ਕੇ, ਤੇ ਉਹ ਕਿੰਨੀ ਕੁ ਸਿੱਖਿਆ ਕੰਮ ਆਉਂਦੀ ਹੈ? ਹੁਣ ਅਸੀਂ ਕੀ ਸਮਝਾਉਣਾ ਇਹਨੂੰ? ਮੈਂ ਤਾਂ ਜਿਹੜੇ ਪਿੱਛੇ ਤੁਰਨ ਵਾਲੇ ਖੱਚ ਨੇ ਉਹਨਾਂ ਨੂੰ ਕਹਿਣਾ ਵੀ ਡਾਂਗ ਬਹੁਤ ਭੈੜੀ ਫੇਰਦੀ ਹੈ ਪੁਲਿਸ ਹੁਣ, ਤੇ ਬਚ ਕੇ ਰਹੋ। ਹੁਣ ਤਾਂ ਡਾਕਟਰ ਵੀ ਕਹਿੰਦੇ ਨੇ, ਕਹਿੰਦੇ ਵੀ ਇਹ ਹੱਡੀ ਜਿਹੜੀ ਹੈ ਨਾ ਛੇਤੀ ਨਹੀਂ ਜੁੜਦੀ, ਇਹ ਜੋੜ ਦੇ ਵੀ ਡਾਂਗ ਵੱਜੀ ਹੋਈ ਹੈ, ਤੇ ਮਾਲਸ਼ ਮੂਲਸ਼ ਕਰ ਲਓ ਜੇ ਠੀਕ ਹੋ ਜੇ, ਨਹੀਂ ਹੁੰਦੀ ਨਹੀਂ ਵੈਸੇ। ਮਤਲਬ ਕਹਿਣ ਤੋਂ ਵੀ ਬਾਘਾ ਅਟਾਰੀ ਬਾਰਡਰ ਤੇ ਜਾ ਕੇ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਮੂਹਰੇ ਇਲੈਕਸ਼ਨ ਆਉਣੀ ਹੈ ਸਤਾਈ ਦੇ ਵਿੱਚ, ਉਦੋਂ ਜ਼ੋਰ ਲਾ ਲਿਓ, ਜਿਹੜਾ ਰੰਡੀ ਰੋਣਾ ਕਰਨਾ, ਪਿੱਟ ਸਿਆਪਾ ਕਰਨਾ, ਉਦੋਂ ਕਰ ਲਿਓ। ਹੁਣ ਬਾਘਾ ਬਾਰਡਰ ਤੇ ਨਾ ਤਾਂ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਬੈਠਾ, ਨਾ ਮੋਦੀ ਸਾਹਿਬ ਬੈਠੇ ਆ। ਕਿਹਨੇ ਗੱਲ ਸੁਣਨੀ ਆ? ਉਹ ਤਾਂ ਬੀਐਸਐਫ ਦੇ ਜਵਾਨ ਨੇ, ਉਧਰ ਵੀ ਖੜੇ ਆ, ਇੱਧਰ ਵੀ ਖੜੇ ਆ, ਉਹਨਾਂ ਕੋਲ ਤਾਂ ਡਾਂਗਾਂ ਨੇ, ਉਹਦੇ ਨਾਲ ਢੂਹੀ ਕਟਾ ਲਿਓ ਜਦੋਂ ਮਰਜ਼ੀ, ਉਹ ਇੱਥੇ ਕੁੱਟ ਦੇਣਗੇ ਪੰਜਾਬ ਪੁਲਿਸ ਵਾਲੇ। ਹੁਣ ਵਧੀਆ ਡਾਂਗ ਫੇਰ ਰਹੇ ਨੇ ਚੰਗੀ ਤਰ੍ਹਾਂ। ਮੈਂ ਸੁਣਿਆ ਕੱਲ੍ਹ ਕਹਿੰਦੇ ਡਾਂਗਾਂ ਵੀ ਵਧੀਆ ਮੰਗਾਈਆਂ ਨੇ ਰਾਜਸਥਾਨ ਤੋਂ, ਉਹ ਜਿਹੜਾ ਪੁਰਾਣਾ ਨਹੀਂ ਹੁੰਦਾ ਸੀ ਬਾਂਸ, ਪਹਿਲਾਂ ਬੈਂਤ ਹੁੰਦੀ ਸੀ, ਕਹਿੰਦੇ ਉਹ ਮੰਗਾਈਆਂ ਨੇ, ਜਿਹਦੇ ਬੱਦਰੀ ਜਿਹੀ ਚਾੜ੍ਹੀ ਹੁੰਦੀ ਹੈ। ਮਤਲਬ ਕਹਿਣ ਤੋਂ ਇਹਦੇ ਅੱਜ ਤੱਕ ਕਿਤੇ ਵੀ ਚੀਚੀ ਤੇ ਸੱਟ ਨਹੀਂ ਲੱਗੀ ਹੋਣੀ ਸਿਮਰਨਜੀਤ ਮਾਨ ਦੇ, ਲੋਕ ਮਰਵਾਏ ਨੇ। ਹੁਣ ਬਾਰਡਰ ਤੇ ਜਾ ਕੇ ਤੁਸੀਂ ਕਰਨਾ, ਜੇ ਮੁੱਦਾ ਚੱਕਣਾ ਸੀ ਸਾਹਿਬ ਜਨਾਬ, ਜਦੋਂ MP ਸੀ ਉਦੋਂ ਮੁੱਦਾ ਉਠਾਉਂਦੇ। ਹੁਣ ਸਤਾਈ ਚ ਇਲੈਕਸ਼ਨ ਹੋਣੀ ਹੈ, ਪਤਾ ਵੀ ਉਦੋਂ ਕਿਤੇ ਭੋਗ ਨਾ ਪੈ ਜੇ, ਕਿਤੇ ਗੁਣ ਗੋਬਿੰਦ ਗਾਇਓ ਨਹੀਂ, ਕਿਤੇ ਕਹਿਣਾ ਨਾ ਪੈ ਜੇ, ਉਹ ਤਵਾਰੀ ਥੋੜੀ ਹੋ ਗਈ। ਘੱਲੇ ਆਵੇ ਨਾਨਕ ਸੱਦੇ ਉੱਠ ਜਾਏ ਦੇ ਮਹਾਂਵਾਕ ਅਨੁਸਾਰ ਸਿਮਰਨਜੀਤ ਮਾਨ ਦਾ ਭੋਗ ਹੈ ਇੰਨੀ ਤਰੀਕ ਨੂੰ ਫਤਿਹਗੜ੍ਹ ਸਾਹਿਬ ਤਲਾਣੀਆਂ ਵਿਖੇ। ਜ਼ਰੂਰੀ ਤਾਂ ਹੈ ਨਹੀਂ ਕੋਈ, ਬਸ ਇੰਨੀ ਗੱਲ ਕਹਿਣੀ ਸੀ। ਪਰ ਇਹ ਸਿਰੇ ਦੇ ਖੱਚ ਨੇ, ਖਾਲਿਸਤਾਨ ਜਿੰਦਾਬਾਦ, ਪੈਸੇ ਦਿਓ, ਬਸ ਆਹ ਕੰਮ ਹੈ ਇਹਨਾਂ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।